ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ। ਇਹ ਮੈਂ ਗੱਲ ਕਿਉਂ ਕਹੀ ਆ, ਉਹਦਾ ਇੱਕ ਕਾਰਨ ਆ। ਵੀਰ ਹੁਣਾਂ ਦੇ ਇੱਥੇ ਫਿਰੋਜ਼ਪੁਰ ਵਿੱਚ ਪਾਣੀ ਆਇਆ ਸੀ ਤੇ ਪਹਿਲਾਂ ਇੱਧਰਲੇ ਪਾਸੇ ਦੇਖੋ, ਇਹ ਖੱਤੇ ਜਿਹੜੇ ਪਾਣੀ ਦੇ ਵਿੱਚ ਡੁੱਬ ਗਏ ਸੀ ਸਾਰੇ। ਹਜੇ ਵੀ ਨਾਲ ਦੇ ਜਿਹੜੇ ਨੀਵੇਂ ਖੱਤੇ ਉਹਨਾਂ ਵਿੱਚ ਪਾਣੀ ਹੈਗਾ, ਪਰ ਪਰਲੇ ਪਾਸੇ ਜਿਹੜੇ ਖੱਤੇ ਆ ਉਹ ਬੱਤੇ ਆ ਗਏ ਆ, ਉਹ ਜਿਹੜੇ ਪਰਲੇ ਪਾਸੇ ਆ। 80-90 ਕਿੱਲੇ ਪੈਲੀ ਆ ਇਸ ਪਿੰਡ ਦੀ, ਪਰ ਇਹਨਾਂ ਦੀ ਤਰਾਸਦੀ ਜਿਹੜੀ ਆ ਉਹ ਇਹ ਆ ਭਾਈ ਵੀ ਇੱਧਰਲੇ ਪਾਸੇ ਦੇਖੋ ਵੀ ਆਹ ਬੰਨ੍ਹ ਆ, ਆਹ ਜਿਹੜਾ ਤੁਹਾਨੂੰ ਦਿਖਾਲਣ ਲੱਗੇ ਆ, ਆਹ ਬੰਨ੍ਹ ਆ। ਬੰਨ੍ਹ ਦੇ ਇੱਧਰਲੇ ਪਾਸੇ ਇਹਨਾਂ ਦੀ ਪੈਲੀ ਆ ਤੇ ਇੱਧਰਲੇ ਪਾਸੇ ਪਿੰਡ ਆ। ਕਈ ਪਿੰਡਾਂ ਨੂੰ ਗੋਦ ਲੈ ਲਿਆ ਗਿਆ। ਕੀ ਇਹ ਜ਼ਰੂਰੀ ਆ ਬਈ ਜਿਹੜੀ ਪੈਲੀ ਵਿੱਚ ਪਾਣੀ ਆਇਆ ਆ, ਉਹਨਾਂ ਦਾ ਪਿੰਡ ਵੀ ਉਹਦੇ ਵਿੱਚ ਹੀ ਹੋਣਾ ਚਾਹੀਦਾ, ਵੀ ਪਿੰਡ ਵੀ ਡੁੱਬਣਾ ਚਾਹੀਦਾ, ਫੇਰ ਹੀ ਮਦਦ ਹੋਵੇ? ਇਸ ਪਿੰਡ ਦੀ ਸਾਰ ਲੈਣ ਅੱਜ ਤੱਕ ਕੋਈ ਨਹੀਂ ਆਇਆ। ਇਹ ਥੋੜ੍ਹੋ ਗੱਲ ਯਾਰ ਹੋ ਗਈ ਬਈ ਜੇ ਅਗਲਿਆਂ ਦੀ ਜ਼ਮੀਨ ਬੰਨ੍ਹੋਂ ਇੱਧਰਲੇ ਪਾਸੇ ਡੁੱਬ ਗਈ ਆ ਤੇ ਘਰ ਇੱਧਰਲੇ ਪਾਸੇ ਬਚੇ ਆ ਤੇ ਉਹਨਾਂ ਦੀ ਕਿਸੇ ਨੇ ਬਾਂਹ ਹੀ ਨਹੀਂ ਫੜਨੀ। ਵੀਰ ਜਿਹੜੇ ਸੇਵਾ ਕਰਨੀ ਚਾਹੁੰਦੇ ਆ, ਇਹ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਵੋ। ਵੀਰ, ਪਿੰਡ ਕਿਹੜਾ ਜੀ?
ਪਿੰਡ ਗੁਰਦਿੱਤੀ ਚੱਕ ਜੀ।
ਭਾਜੀ, ਇੱਥੇ ਅੱਜ ਤੱਕ ਕੋਈ ਆਇਆ ਹੀ ਨਹੀਂ?
ਨਹੀਂ ਜੀ, ਇਹ ਪਿੰਡ ਗੋਦ ਲਿਆ ਹੀ ਨਹੀਂ। ਗੁਰਦਿੱਤੀ ਚੱਕ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ, ਤਹਿਸੀਲ ਵੀ ਫਿਰੋਜ਼ਪੁਰ ਆ। ਇੱਥੇ 80-90 ਕਿੱਲੇ, 90 ਕਿੱਲੇ ਥਾਂ, ਕਿਸੇ ਨੇ ਆ ਕੇ ਇਹਦੀ ਆਵਾਜ਼ ਹੀ ਨਹੀਂ ਪੁੱਛੀ। ਦੂਜੇ ਪਿੰਡਾਂ ਨੂੰ ਗੋਦ ਲੈ ਲਿਆ, ਇਹ ਇਕੱਲਾ ਹੀ ਸਾਡਾ ਪਿੰਡ ਜਿਹੜਾ ਗੁਰਦਿੱਤੀ ਚੱਕ ਵਾਲਾ, ਇਹਦਾ ਰਕਬਾ 90 ਕਿੱਲੇ ਆ। ਇੱਥੇ ਕਿਸੇ ਨੇ ਗੋਦ ਨਹੀਂ ਲਿਆ, ਕੋਈ ਬੰਦਾ ਨਹੀਂ ਆਇਆ। ਇਹ ਵੀਰ ਆਏ, ਇਹਨਾਂ ਦਾ ਧੰਨਵਾਦ ਕਰਦੇ ਆ। ਕਿਸੇ ਬੰਦੇ ਨੇ ਸਾਡੀ ਇਹ ਪਿੰਡ ਦੀ ਗੁਰਦਿੱਤੀ ਚੱਕ ਜ਼ਿਲ੍ਹਾ ਫਿਰੋਜ਼ਪੁਰ ਦੀ ਕਿਸੇ ਬੰਦੇ ਨੇ ਸਾਰ ਨਹੀਂ ਲਈ। ਸਾਨੂੰ ਤਵੀਆਂ, ਕੰਪਿਊਟਰ, ਕਿਰਾਇਆ ਜੇ ਲੋੜ ਪਈ ਤੇ ਦੱਸ ਦਿਆਂਗੇ, ਨਹੀਂ ਤੇ ਸਾਨੂੰ ਤਵੀਆਂ ਤੇ ਸੁਹਾਗਾ, ਹਲ ਤੇ ਡੀਜ਼ਲ, ਰੂਟਾਵੇਟਰ ਦੀ ਲੋੜ ਆ ਤੇ ਡੀਜ਼ਲ, ਟਰੈਕਟਰ, ਡਾਈ ਖਾਦ 90 ਕਿੱਲਿਆਂ ਦੀ ਤੇ ਗਾਂਹ ਕਣਕ ਬੀਜਣ ਲਈ ਜਿਹੜੇ ਸੰਦ ਆ ਸਾਰੇ ਸਾਨੂੰ ਦਿੱਤੇ ਜਾਣ। ਸਾਡਾ ਕੋਈ ਨਹੀਂ ਰਹਿ ਗਿਆ ਇੱਥੇ, ਮਰਲਾ ਝੋਨੇ ਦਾ 90 ਕਿੱਲਿਆਂ ਦੇ।
ਸਾਡਾ ਕੰਮ ਇਹ ਆ ਵੀ ਜਿਹੜਾ ਦਰਦ ਆ, ਉਹ ਜਿਹੜੀ ਸਾਫ਼ ਤਸਵੀਰ ਜਿਹੜੀ ਉਹ ਦਿਖਾਲਣੀ। ਅਸੀਂ ਤਸਵੀਰ ਵੀਰਾਂ ਤੱਕ ਪਹੁੰਚਾਤੀ ਆ ਤੁਹਾਡੀ, ਤੇ ਤੁਹਾਡਾ ਨੰਬਰ ਵਿੱਚ ਦੇ ਦੇਣਾ ਆਪਾਂ, ਤੇ ਤੁਹਾਡੇ ਨਾਲ ਹੁਣ ਸੰਪਰਕ ਕਰਨਗੇ। ਤੁਸੀਂ ਮੋਹਰੇ ਹੋ ਕੇ ਸਾਰੇ ਇਹ ਕਾਰਜ ਕਰਾਉਣੇ ਆ। ਇੱਥੇ ਜੇ ਜਿੱਦਾਂ ਵੀਰ ਟਰੈਕਟਰ ਲੈ ਕੇ ਆਉਣ, ਉਹਨਾਂ ਦੇ ਰਹਿਣ ਦਾ ਇੰਤਜ਼ਾਮ ਪ੍ਰਸ਼ਾਦੇ ਪਾਣੀ ਦਾ ਹੋ ਜਾਊਗਾ ਜੀ?
ਠੀਕ ਹੈ ਜੀ, ਕਰਾਂਗੇ ਜੀ। ਜਿਹੜੇ ਵੀਰ ਆਉਣਗੇ ਇੱਥੇ, 10 ਹੋਣ, 15 ਹੋਣ, 20 ਹੋਣ, 25 ਹੋਣ, 50 ਹੋਣ, ਉਹਨਾਂ ਦਾ ਪ੍ਰਸ਼ਾਦਾ ਪਾਣੀ, ਚਾਹ ਪਾਣੀ, ਜੋ ਵੀ ਉਹਨਾਂ ਨੂੰ ਲੀੜਾ ਕੱਪੜਾ ਵੀ ਉਹਨਾਂ ਦਾ ਧੁਪਿਆ ਮਿਲੂਗਾ, ਪ੍ਰੈਸ ਕੀਤਾ ਮਿਲੂਗਾ, ਸਾਰਾ ਹੀ ਕੰਮ ਅਸੀਂ ਉਹਨਾਂ ਦਾ, ਉਹ ਸਾਡੇ ਕੋਲੋਂ 10 ਦਿਨ ਲੱਗਣ, 15 ਲੱਗਣ, ਮਹੀਨਾ ਲੱਗੇ, ਅਸੀਂ ਉਹਨਾਂ ਨੂੰ ਸਾਂਭਾਂਗੇ। ਰੋਟੀ ਪਾਣੀ, ਚਾਹ ਪਾਣੀ, ਪ੍ਰਸ਼ਾਦਾ ਪਾਣੀ ਜਿੰਨੇ ਜੋਗੇ ਹੋ ਗਏ, ਅਸੀਂ ਉਹਨਾਂ ਵੀਰਾਂ ਦੀ ਵੀ ਇੱਥੇ ਮਦਦ ਕਰਾਂਗੇ। ਉਹਨਾਂ ਨੂੰ ਰਹਿਣ ਲਈ ਥਾਂ, ਪੈਣ ਲਈ, ਸੌਣ ਲਈ ਸਾਰਾ ਕੁਝ, ਲੀੜੇ ਕੱਪੜੇ ਦਾ ਸਾਰਾ ਪ੍ਰਬੰਧ, ਨਹਾਉਣ ਧੋਣ ਦਾ ਵੀ ਸਾਰਾ ਅਸੀਂ ਉਹਨਾਂ ਦਾ ਕਰਾਂਗੇ ਜੀ।
ਭਾਜੀ, ਆਪਣਾ ਨੰਬਰ ਬੋਲ ਦਿਓ।
73474 87030, ਪ੍ਰਗਟ ਸਿੰਘ, ਪਿੰਡ ਗੁਰਦਿੱਤੀ ਵਾਲਾ, ਨਾਲ ਰੁਕਣੇ ਵਾਲੀ ਦੀ ਹੱਦ ਲੱਗਦੀ ਹੈ ਜੀ।
73474।
73474 87030 ਜੀ।
87030। ਬਾਬਾ ਜੀ, ਇੱਥੇ ਕੋਈ ਆਇਆ ਹੀ ਨਹੀਂ ਜਿੱਦਾਂ ਕਹਿਣ ਵੀ ਸਾਨੂੰ? ਕੋਈ ਵੀ ਨਹੀਂ ਪਹੁੰਚਿਆ?
ਨਹੀਂ, ਨਹੀਂ, ਕੋਈ ਨਹੀਂ ਪਹੁੰਚਿਆ ਇੱਥੇ।
ਚਲੋ ਕੋਈ ਨਹੀਂ ਜੀ, ਤੁਹਾਡੀ ਵੀਡੀਓ ਪੈ ਜਾਣੀ ਆ।
ਹਾਂਜੀ।
ਬਾਕੀ ਮਹਾਰਾਜ ਨੇ ਜਿੱਥੋਂ ਸੇਵਾ ਲੈਣੀ ਹੈ, ਬਾਬਾ ਨਾਨਕ ਬੜਾ ਬੇਅੰਤ ਆ, ਆਪੇ ਬਾਂਹ ਫੜਨ ਵਾਲਿਆਂ ਨੇ ਵੀ ਆ ਜਾਣਾ, ਸਾਰੇ ਕਾਰਜ ਹੋ ਜਾਣੇ ਆ। ਜੇ ਪੰਜਾਬੀ ਬਾਹਰਲੀਆਂ ਸਟੇਟਾਂ ਵਿੱਚ, ਬਾਹਰਲੇ ਮੁਲਕਾਂ ਵਿੱਚ ਜਾ ਕੇ ਮਦਦ ਕਰ ਸਕਦੇ ਆ, ਕੀ ਗੱਲ ਆਪਣੇ ਭਰਾਵਾਂ ਦੀ ਨਹੀਂ ਬਾਂਹ ਫੜਨ ਆਉਣਗੇ?
ਠੀਕ ਹੈ ਜੀ।
ਤੁਹਾਨੂੰ ਰਹਿਣ ਨਹੀਂ ਦਿੰਦੇ।
ਠੀਕ ਹੈ ਜੀ।
ਇੱਥੇ ਪਹੁੰਚਣਗੇ, ਸਾਰਾ ਕੁਝ ਹੋਊਗਾ ਜੀ।
ਠੀਕ ਹੈ ਜੀ।
ਮਹਾਰਾਜ ਕਿਰਪਾ ਕਰਨ।
ਅਸੀਂ ਜੀ ਇੱਥੇ ਟੈਂਟ ਵੀ ਲਾ ਛੱਡਿਆ ਇੱਥੇ ਪਾਣੀਆਂ ਦੇ ਵਿੱਚ, ਇੱਥੋਂ ਬੇੜੇ ਪੈਂਦੇ ਰਹੇ ਆ, ਬੰਡਾਲਾ, ਕਾਲੇ ਕੇ, ਧੀਰਾ ਕਰ ਇੱਧਰ ਸਾਰੀਆਂ ਅਸੀਂ ਸੇਵਾ ਵੀ ਕਰਦੇ ਰਹੇ। ਮੈਂ ਨਾਲ ਰਿਹਾ, ਇਹਨਾਂ ਨੂੰ ਪੁੱਛ ਲਓ ਵੀ ਇੱਥੇ ਮੈਂ 15 ਦਿਨ ਅਸੀਂ ਨਾਲ ਰਹੇ। ਬਾਬਾ ਜੀ ਹੁਣੀ ਆਏ ਸੀ, ਉਹ ਪਤਾ ਨਹੀਂ ਕਿਹੜੀ ਸੋਸਾਇਟੀ ਆ, ਉਹ ਆਂਦੇ ਸੀ, ਉਹਨਾਂ ਫਿਰ ਸਾਡੀ ਨਹੀਂ ਉਹਨਾਂ ਕੋਲ ਸਾਰ ਲਈ, ਉਹ ਚਲੇ ਗਏ ਇੱਥੋਂ। ਤੇ ਅਸੀਂ 15 ਦਿਨ ਇੱਥੇ ਬੇੜੇ ਲਾ ਛੱਡੇ ਆ ਪਿੰਡਾਂ 'ਚ, ਬੰਡਾਲੇ, ਕਾਲੇ ਕੇ, ਕਿਸ਼ਨ ਸਿੰਘ ਵਾਲੇ ਸਾਰੇ ਰਾਸ਼ਨ ਪਹੁੰਚਦਾ ਰਿਹਾ। ਇੱਥੇ ਪੰਜ ਬੇੜੇ ਲਾ ਛੱਡੇ ਆ ਜੀ।
ਇਹ ਵੀਰ ਹੁਣਾਂ ਦਾ ਪਿੰਡ ਬਚਿਆ ਸੀ।
ਹਾਂਜੀ।
ਪਿੰਡ ਜ਼ਮੀਨ ਡੁੱਬ ਗਈ ਸੀ, ਪਿੰਡ ਬਚਿਆ ਸੀ।
ਹਾਂਜੀ।
ਤੇ ਵੀਰ ਹੁਣੀ ਇੱਥੋਂ ਬੇੜੀ ਦੇ ਵਿੱਚ ਦੂਜੇ ਪਿੰਡਾਂ ਵਿੱਚ ਜਿਹੜੀਆਂ ਸੰਸਥਾਵਾਂ ਆਉਂਦੀਆਂ ਸੀ, ਉਹਨਾਂ ਦੀਆਂ ਮਦਦ ਕਰਨ ਨਾਲ ਜਾਂਦੇ ਹੁੰਦੇ ਸੀ, ਸਮਾਂ ਕੱਢ ਕੇ ਇੱਥੇ ਰਹਿੰਦੇ ਹੁੰਦੇ ਸੀ। ਅੱਜ ਭਾਈ ਇਹਨਾਂ ਨੂੰ ਲੋੜ ਆ, ਦੇਖਦੇ ਹਾਂ ਕਿਹੜਾ ਸ਼ੇਰ ਆਉਂਦਾ ਬਾਂਹ ਫੜਨ।